ਉਸ ਮਰਦ ਅਗੰਮੜੇ ਮਰਦ ਜਿਹਾ ਇਸ ਦੁਨੀਆ ਤੇ ਕੋਈ ਹੋਇਆ ਹੀ ਨਹੀਂ। ਲੋਕੀ ਧੀ ਤੋਰ ਕੇ ਰੋਂਦੇ ਨੇ, ਉਹ ਪੁੱਤ ਤੋਰ ਕੇ ਰੋਇਆ ਹੀ ਨਹੀਂ। ਪਾਤਸ਼ਾਹੀ ਦਸਵੀਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਜਿਨ੍ਹਾਂ ਨੇ ਆਪਣੇ ਪੰਥ ਲਈ, ਇਸ ਦੁਨੀਆ ਲਈ ਚਾਰ ਪੁੱਤ ਵਾਰ ਦਿੱਤੇ। ਪਹਿਲਾਂ ਬਾਪ ਵਾਰਿਆ, ਫਿਰ ਆਪ ਵਾਰਿਆ, ਫਿਰ ਮਾਂ ਵਾਰੀ, ਫਿਰ ਪੁੱਤ ਵਾਰੇ। ਇਸ ਜਗਤ ਦੇ ਲਈ ਉਹ ਚਾਰੇ ਪੁੱਤਰਾਂ ਨੂੰ ਹੱਸਦੇ ਹੱਸਦੇ ਕੁਰਬਾਨ ਕਰ ਗਏ। ਤਾਂ ਹੁਣ ਸ਼ਹੀਦੀ ਦਿਹਾੜੇ ਚੱਲਦੇ ਨੇ, ਤਾਂ ਤੁਹਾਨੂੰ ਦੱਸ ਦਈਏ ਕਿ ਪੂਰੀ ਦੁਨੀਆ ਦੇ ਵਿੱਚ ਕਹਿੰਦੇ ਨੇ ਕਿ ਸਿੱਖੀ ਖੰਡਿਓਂ ਤਿੱਖੀ। ਤਾਂ ਇਸ ਦੁਨੀਆ ਦੇ ਵਿੱਚ ਸਿੱਖੀ ਕਮਾਉਣ ਦੇ ਲਈ ਜਿਹੜੇ ਖੰਡੇ ਦੀਆਂ ਧਾਰਾਂ ਉੱਤੇ ਨੱਚੇ ਨੇ, ਤਾਂ ਜਿਹੜੀ ਸਿੱਖੀ ਹੈ ਉਸ ਦੇ ਵਿੱਚ ਜਿਹੜੇ ਵਰਲਡ ਰਿਕਾਰਡ ਬਣੇ ਨੇ, ਉਹ ਵੀ ਅੱਜ ਤੱਕ ਕੋਈ ਤੋੜ ਨਹੀਂ ਸਕਿਆ ਅਤੇ ਨਾ ਹੀ ਕੋਈ ਜ਼ਿੰਦਗੀ ਭਰ ਤੋੜ ਸਕਦਾ। ਜੇ ਪੂਰੀ ਦੁਨੀਆ ਦੇ ਵਿੱਚ ਸਭ ਤੋਂ ਮਹਿੰਗੀ ਧਰਤੀ ਦੀ ਗੱਲ ਚੱਲਦੀ ਹੈ ਤਾਂ ਉਹ ਧਰਤੀ shri fatehgarh sahib ਦੀ ਹੈ, ਜਿੱਥੇ ਦੀਵਾਨ ਟੋਡਰ ਮੱਲ ਨੇ ਮੋਹਰਾਂ ਖੜ੍ਹੀਆਂ ਕਰਕੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰ ਕੌਰ ਜੀ ਦੇ ਸੰਸਕਾਰ ਦੇ ਲਈ ਜ਼ਮੀਨ ਖਰੀਦੀ ਸੀ। ਜੇ ਉਸੇ ਤਰਜ਼ 'ਤੇ ਸਭ ਤੋਂ ਮਹਿੰਗੇ ਦੁੱਧ ਦੀ ਗੱਲ ਲਾਈਏ ਤਾਂ ਉਹ ਵੀ ਜਿਹੜਾ ਉਹ ਫਤਿਹਗੜ੍ਹ ਸਾਹਿਬ ਦੀ ਧਰਤੀ 'ਤੇ ਸੀ, ਜੋ ਤਿੰਨ ਰਾਤਾਂ ਜਿਹੜੀਆਂ ਮਾਤਾ ਗੁਜਰੀ ਅਤੇ ਗੁਰੂ ਗੋਬਿੰਦ ਸਿੰਘ ਜੀ ਦੇ ਦੋਨੋਂ ਛੋਟੇ ਫਰਜ਼ੰਦ ਜਦੋਂ ਠੰਡੇ ਬੁਰਜ ਦੇ ਵਿੱਚ ਤਿੰਨ ਰਾਤਾਂ ਕੱਟਦੇ ਨੇ, ਤਾਂ ਉਹ ਕੀਮਤੀ ਦੁੱਧ ਬਾਬਾ ਮੋਤੀ ਰਾਮ ਮਹਿਰਾ ਜੀ ਨੇ ਛਕਾਇਆ ਸੀ। ਉਸ ਦੀ ਕੀਮਤ ਜਿਹੜੀ ਹੈ ਉਹ ਅੱਜ ਤੱਕ ਨਾ ਤਾਂ ਕਦੇ ਕੋਈ ਤਾਰ ਸਕੂਗਾ ਅਤੇ ਨਾ ਹੀ ਰਹਿੰਦੀ ਦੁਨੀਆ ਤੱਕ ਤਾਰੂਗਾ। ਗੱਲ ਕਰੀਏ ਇਤਿਹਾਸ ਦੀ, ਨੌ ਪੋਹ ਨੂੰ ਪਿੰਡ ਸਹੇੜੀ, ਜਿੱਥੇ ਹੁਣ ਗੁਰਦੁਆਰਾ ਅਟਕ ਸਾਹਿਬ ਸੁਸ਼ੋਭਿਤ ਹੈ, ਉੱਥੋਂ ਮਾਤਾ ਜੀ ਅਤੇ ਦੋਨੋਂ ਛੋਟੇ ਸਾਹਿਬਜ਼ਾਦਿਆਂ ਨੂੰ ਗੰਗੂ ਪਾਪੀ ਦੀ ਜਿਹੜੀ ਮੁਖਬਰੀ 'ਤੇ ਉਹ ਗ੍ਰਿਫਤਾਰ ਕਰ ਲਿਆ ਜਾਂਦਾ ਹੈ ਅਤੇ ਉਸ ਤੋਂ ਬਾਅਦ ਸਾਹਿਬਜ਼ਾਦਾ ਫਤਿਹ ਸਿੰਘ ਅਤੇ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਅਤੇ ਮਾਤਾ ਗੁਜਰ ਕੌਰ ਜੀ ਨੂੰ ਗ੍ਰਿਫਤਾਰ ਕਰਕੇ ਮੋਰਿੰਡਾ ਕੋਤਵਾਲੀ ਲਿਆਂਦਾ ਜਾਂਦਾ, ਜਿੱਥੇ ਇਸ ਵਕਤ ਗੁਰਦੁਆਰਾ ਕੋਤਵਾਲੀ ਸਾਹਿਬ ਸੁਸ਼ੋਭਿਤ ਹੈ। ਉਸ ਤੋਂ ਬਾਅਦ ਦਸ ਪੋਹ ਨੂੰ ਦੋਨੋਂ ਸਾਹਿਬਜ਼ਾਦਿਆਂ ਨੂੰ ਅਤੇ ਮਾਤਾ ਗੁਜਰੀ ਜੀ ਨੂੰ ਸਰਹੰਦ ਲਿਆਂਦਾ ਜਾਂਦਾ ਹੈ ਅਤੇ ਉੱਥੇ ਠੰਡੇ ਬੁਰਜ ਦੇ ਵਿੱਚ ਰੱਖਿਆ ਜਾਂਦਾ ਹੈ।
ਇੱਥੇ ਜਿਹੜੇ ਇਹ ਸੇਵਾ ਕਰਦੇ ਸੀ ਬਾਬਾ ਮੋਤੀ ਰਾਮ ਮਹਿਰਾ, ਜਿਹੜਾ ਸੂਬਾ ਸਰਹੰਦ ਵਜੀਦ ਖਾਂ ਦੇ ਵੱਲੋਂ ਜਿਹੜੀ ਡਿਊਟੀ ਲਾਈ ਗਈ ਸੀ, ਉਹ ਬਾਬਾ ਮੋਤੀ ਰਾਮ ਮਹਿਰਾ ਦੀ ਲਗਾਈ ਗਈ ਸੀ ਕਿ ਤੁਸੀਂ ਕੈਦੀਆਂ ਨੂੰ ਜਿਹੜਾ ਉਹ ਖਾਣ ਪਾਣ ਜੋ ਵੀ ਕਰਾਉਣਾ ਉਹ ਤੁਸੀਂ ਕਰਵਾਉਣਾ। ਹਾਲਾਂਕਿ ਜਿਹੜੇ ਦੋਨੋਂ ਸਾਹਿਬਜ਼ਾਦੇ ਨੇ ਅਤੇ ਮਾਤਾ ਗੁਜਰ ਕੌਰ ਜੀ ਨੂੰ ਕੁਝ ਵੀ ਜਿਹੜਾ ਖਾਣਾ ਦੇਣ ਤੋਂ ਮਨ੍ਹਾ ਕੀਤਾ ਗਿਆ ਸੀ, ਪਰ ਫਿਰ ਵੀ ਬਾਬਾ ਮੋਤੀ ਰਾਮ ਮਹਿਰਾ ਨੇ ਤਿੰਨ ਰਾਤਾਂ ਦੁੱਧ ਦੀ ਸੇਵਾ ਕੀਤੀ। ਬਾਬਾ ਮੋਤੀ ਰਾਮ ਮਹਿਰਾ ਨੇ ਉਸ ਦੁੱਧ ਦੀ ਕੀਮਤ ਬਹੁਤ ਵੱਡੀ ਜਿਹੜੀ ਉਹ ਅਦਾ ਕੀਤੀ ਸੀ। ਪਹਿਲਾਂ ਬਾਬਾ ਮੋਤੀ ਰਾਮ ਮਹਿਰਾ ਨੇ ਆਪਣੇ ਘਰ ਦੇ ਗਹਿਣੇ ਗੱਟੇ ਵੇਚ ਕੇ, ਆਪਣਾ ਘਰ ਵੇਚ ਕੇ, ਰਿਸ਼ਵਤ ਦੇ ਕੇ ਉਹ ਦੁੱਧ ਪਿਲਾਇਆ। ਉਹ ਤਿੰਨ ਦਿਨਾਂ ਦੀ, ਤਿੰਨ ਰਾਤਾਂ ਦੀ ਜਿਹੜੀ ਉਹ ਸੇਵਾ ਕੀਤੀ ਹੈ। ਤਿੰਨ ਰਾਤਾਂ ਸਾਹਿਬਜ਼ਾਦਿਆਂ ਨੂੰ ਉਸ ਠੰਡੇ ਬੁਰਜ ਦੇ ਵਿੱਚ ਜਿਹੜਾ ਨਿੱਘ ਦੇਣ ਦੀ ਕੋਸ਼ਿਸ਼ ਕੀਤੀ ਸੀ। ਤਾਂ ਜਦੋਂ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੁੰਦੀ ਹੈ ਤਾਂ ਉਸ ਤੋਂ ਬਾਅਦ ਜਿਹੜਾ ਸੂਬਾ ਸਰਹੰਦ ਵਜੀਦ ਖਾਂ ਨੂੰ ਇਸ ਗੱਲ ਦਾ ਪਤਾ ਲੱਗਦਾ ਹੈ ਕਿ ਜਿਹੜਾ ਉਹਨਾਂ ਨੂੰ ਦੁੱਧ ਬਾਬਾ ਮੋਤੀ ਰਾਮ ਮਹਿਰਾ ਨੇ ਪਿਲਾਇਆ ਸੀ, ਤਾਂ ਵਜੀਦ ਖਾਂ ਜਿਹੜਾ ਉਹ ਗੁੱਸੇ ਦੇ ਵਿੱਚ ਆ ਕੇ ਜਿਹੜਾ ਹੁਕਮ ਸੁਣਾ ਦਿੰਦਾ। ਹੁਕਮ ਕੀ ਹੁੰਦਾ ਕਿ ਜਿਹੜਾ ਮੋਤੀ ਰਾਮ ਮਹਿਰਾ ਜੀ ਦਾ ਪਰਿਵਾਰ ਹੈ ਉਸ ਨੂੰ ਕੋਹਲੂ ਦੇ ਵਿੱਚ ਪੀੜ ਦਿੱਤਾ ਜਾਵੇ। ਬਾਬਾ ਮੋਤੀ ਰਾਮ ਮਹਿਰਾ ਦਾ ਪਰਿਵਾਰ ਜਿਸ ਦੇ ਵਿੱਚ ਸੱਤ ਜੀ ਸੀਗੇ, ਉਹਨਾਂ ਸੱਤਾਂ ਜੀਆਂ ਨੂੰ ਕੋਹਲੂ ਦੇ ਵਿੱਚ ਪੀੜ ਦਿੱਤਾ ਗਿਆ। ਬਾਬਾ ਮੋਤੀ ਰਾਮ ਮਹਿਰਾ ਦਾ ਸੱਤ ਸਾਲਾਂ ਦਾ ਬੱਚਾ ਸੀ, ਸੁਪੁੱਤਰ ਸੀ, ਜਿਸ ਨੂੰ ਜ਼ਾਲਮਾਂ ਨੇ ਕੋਹਲੂ ਦੇ ਵਿੱਚ ਪੀੜਿਆ ਸੀ। ਏਡੀ ਵੱਡੀ ਕੀਮਤ ਪਹਿਲਾਂ ਸਾਰੇ ਗਹਿਣੇ ਗੱਟੇ ਵੇਚ ਕੇ, ਘਰ ਵੇਚ ਕੇ ਉਸ ਦੀ ਉਸ ਦੁੱਧ ਦੀ ਕੀਮਤ ਅਦਾ ਕੀਤੀ ਅਤੇ ਫਿਰ ਆਪਣਾ ਪੂਰਾ ਪਰਿਵਾਰ ਕੋਹਲੂ ਦੇ ਵਿੱਚ ਪੜਾ ਕੇ ਉਸ ਦੁੱਧ ਦੀ ਕੀਮਤ ਅਦਾ ਕੀਤੀ। ਇਸ ਦੁਨੀਆ ਦੇ ਵਿੱਚ ਇੰਨਾ ਮਹਿੰਗਾ ਦੁੱਧ ਨਾ ਤਾਂ ਕਦੇ ਆਉਣਾ ਤੇ ਨਾ ਕਦੇ ਖਰੀਦਿਆ ਜਾਣਾ। ਤੁਹਾਨੂੰ ਦੱਸ ਦਈਏ ਕਿ ਜੇਕਰ ਅਸੀਂ ਅੱਜ ਦੇ ਸਮੇਂ ਦੇ ਵਿੱਚ ਕਿਸੇ ਨੂੰ ਪੁੱਛਾਂਗੇ ਕਿ ਸਭ ਤੋਂ ਮਹਿੰਗਾ ਦੁੱਧ ਕਿਹੜਾ ਹੈ, ਕੋਈ ਕਿਸੇ ਦਾ ਨਾਮ ਲਊਗਾ, ਕੋਈ ਕਿਸੇ ਕੰਪਨੀ ਦਾ ਨਾਮ ਲਊਗਾ, ਪਰ ਸਭ ਤੋਂ ਮਹਿੰਗਾ ਜਿਹੜਾ ਦੁੱਧ ਹੈ ਉਹ ਵੀ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਨਾਲ ਸੰਬੰਧ ਰੱਖਦਾ ਹੈ, ਉਹ ਵੀ ਉਸ ਮਰਦ ਅਗੰਮੜੇ ਦੇ ਪਰਿਵਾਰ ਦੇ ਨਾਲ ਸੰਬੰਧ ਰੱਖਦਾ ਹੈ, ਉਹ ਵੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਸਵੀਂ ਪਾਤਸ਼ਾਹੀ ਦੇ ਨਾਲ ਸੰਬੰਧ ਰੱਖਦਾ ਹੈ, ਉਹ ਵੀ ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰ ਕੌਰ ਜੀ ਦੇ ਨਾਲ ਸੰਬੰਧ ਰੱਖਦਾ ਹੈ। ਤੁਹਾਨੂੰ ਦੱਸ ਦਈਏ ਕਿ ਜਿਹੜੀਆਂ ਸਭ ਤੋਂ ਮਹਿੰਗੀਆਂ ਕਹਿ ਦਈਏ ਕਿ ਵਰਲਡ ਰਿਕਾਰਡ ਨੇ, ਉਹ ਇਸੇ ਧਰਤੀ ਦੇ ਨਾਮ ਨੇ। ਚਾਹੇ ਉਹ ਸਭ ਤੋਂ ਮਹਿੰਗੀ ਧਰਤੀ ਹੋਵੇ, ਚਾਹੇ ਫਿਰ ਸਭ ਤੋਂ ਮਹਿੰਗਾ ਦੁੱਧ ਹੋਵੇ। ਇਹ ਜਿਹੜਾ ਇਤਿਹਾਸ ਸੀ, ਇਹ ਬਾਬਾ ਮੋਤੀ ਰਾਮ ਮਹਿਰਾ ਜੀ ਦਾ ਇਤਿਹਾਸ ਹੈ। ਤੁਹਾਨੂੰ ਦੱਸ ਦਈਏ ਕਿ ਬਾਬਾ ਮੋਤੀ ਰਾਮ ਮਹਿਰਾ ਜੀ ਨੂੰ ਜਿਹੜੀ ਇਹ ਧਰਮ ਭਾਵਨਾ ਦੀ ਚਿਟਕ ਸੀ, ਇਹ ਉਹਨਾਂ ਦੇ ਪਰਿਵਾਰ ਦੇ ਵਿੱਚੋਂ ਸੀ, ਕਿਉਂਕਿ ਬਾਬਾ ਮੋਤੀ ਰਾਮ ਮਹਿਰਾ ਜੀ ਪੰਜਾਂ ਪਿਆਰਿਆਂ ਵਿੱਚੋਂ ਭਾਈ ਹਿੰਮਤ ਸਿੰਘ ਜੀ ਦੇ ਭਤੀਜੇ ਸੀ। ਭਾਈ ਹਿੰਮਤ ਸਿੰਘ ਬਾਬਾ ਮੋਤੀ ਰਾਮ ਮਹਿਰਾ ਦੇ ਚਾਚਾ ਜੀ ਸਨ। ਸੋ ਪਰਿਵਾਰ ਦੇ ਵਿੱਚ ਜਿਹੜਾ ਸ਼ਹੀਦੀਆਂ ਦਾ ਦੌਰ ਸੀ, ਉਹ ਲਗਾਤਾਰ ਚੱਲ ਰਿਹਾ ਸੀ, ਤਾਂ ਬਾਬਾ ਮੋਤੀ ਰਾਮ ਮਹਿਰਾ ਜੀ ਵੀ ਕਿਸੇ ਗੱਲੋਂ ਪਿੱਛੇ ਨਾ ਹਟੇ। ਤਾਂ ਇਸ ਇਤਿਹਾਸ ਦੇ ਵਿੱਚ, ਇਹਨਾਂ ਸ਼ਹੀਦੀਆਂ ਦੇ ਵਿੱਚ ਜਿਹੜਾ ਉਹ ਬਾਬਾ ਮੋਤੀ ਰਾਮ ਮਹਿਰਾ ਅਤੇ ਉਹਨਾਂ ਦੇ ਪੂਰੇ ਪਰਿਵਾਰ ਦਾ ਜ਼ਿਕਰ ਵੀ ਆਉਂਦਾ, ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀ ਦੇ ਸੰਸਕਾਰ ਦੇ ਲਈ ਜਿਹੜੀ ਚੰਦਨ ਦੀ ਲੱਕੜ ਦਾ ਪ੍ਰਬੰਧ ਕੀਤਾ ਸੀ ਕਿ ਮੇਰੇ ਦਸਵੇਂ ਪਾਤਸ਼ਾਹ ਜੀ ਦੇ ਪਰਿਵਾਰ ਮੈਂਬਰਾਂ ਦਾ ਜਿਹੜਾ ਬਾਬਾ ਫਤਿਹ ਸਿੰਘ, ਬਾਬਾ ਜ਼ੋਰਾਵਰ ਸਿੰਘ ਅਤੇ ਧੰਨ ਧੰਨ ਮਾਤਾ ਗੁਜਰ ਕੌਰ ਜੀ ਦਾ ਸੰਸਕਾਰ ਚੰਦਨ ਦੀ ਲੱਕੜ ਦੇ ਵਿੱਚ ਹੋਣਾ ਚਾਹੀਦਾ ਹੈ। ਭਾਈ ਟੋਡਰ ਮੱਲ ਜੀ ਨੇ ਸੋਨੇ ਦੀਆਂ ਮੋਹਰਾਂ ਖੜ੍ਹੀਆਂ ਕਰਕੇ ਉਹ ਜਗ੍ਹਾ ਖਰੀਦੀ ਅਤੇ ਬਾਬਾ ਮੋਤੀ ਰਾਮ ਮਹਿਰਾ ਨੇ ਚੰਦਨ ਦੀਆਂ ਲੱਕੜਾਂ ਵਿਛਾ ਕੇ ਉੱਥੇ ਸੰਸਕਾਰ ਕੀਤਾ। ਸੋ ਇਹ ਸੀ ਸਭ ਤੋਂ ਮਹਿੰਗੀ ਧਰਤੀ ਅਤੇ ਸਭ ਤੋਂ ਮਹਿੰਗੇ ਦੁੱਧ ਦਾ ਇਤਿਹਾਸ।